ਲੌਂਗੋਵਾਲ ਜੀ ਡਿਕਟੇਟਰ ਸਨ। ਮੈਂ ਜਿਹੜੀ ਗੱਲ ਕਹੀ ਹੈ, ਉਹਦਾ ਹੱਲ ਕਰਨ ਲਈ ਹੁਣ ਅਗਲਾ ਸ਼ਬਦ ਕਹਿਣ ਲੱਗਾ ਹੈ। ਬਾਬਾ ਜਰਨੈਲ ਸਿੰਘ ਸਾਹਿਬ ਜੀ ਨੂੰ ਅਸੀਂ ਸਮਝੀਏ ਵੀ ਉਹਨਾਂ ਦੀ ਸੋਚ ਕੀ ਹੈ। ਉਹਨਾਂ ਨੇ ਕਿਹਾ ਸੀ ਕਿ ਅਨੰਦਪੁਰ ਦੇ ਮਤੇ ਤੋਂ ਘੱਟ ਕੋਈ ਗੱਲ ਨਾ ਹੋਵੇ ਮੇਰੇ ਕੌਮ ਦੇ ਲੀਡਰੋ, ਤੇ ਜੇ ਤੁਸੀਂ ਪੰਥ ਮੈਨੂੰ ਹੁਕਮ ਲਾਉਂਦੇ ਹੋ ਤੇ ਮੈਂ 50,000 ਦਾ ਜਥਾ ਲੈ ਕੇ ਜਾਣਾ ਇਸ ਜੇਲ੍ਹ ਵਿੱਚ, ਤੇ 5-5 ਹਜ਼ਾਰ ਦੇ ਜਥੇ ਲਿਆਇਓ ਤੁਸੀਂ, ਸਰਕਾਰ ਨੇ ਗੋਡੇ ਟੇਕ ਦੇਣੇ ਨੇ। ਪਰ ਮੈਂ ਨਾਲ ਇਹ ਕੰਡੀਸ਼ਨ ਰੱਖਦਾ ਵੀ ਐਸਾ ਨਾ ਹੋਵੇ ਵੀ ਜਿਹੜੀ ਗੱਲ ਨਾਲ ਅਸੀਂ ਕੌਮ ਨੂੰ ਤੋਰਨਾ, ਉਹਦੇ ਤੋਂ ਪਿੱਛੇ ਹੋ ਜਾਈਏ। ਮੇਰੇ ਤੋਂ ਵੱਡੀ ਉਮਰ ਦੇ ਬਜ਼ੁਰਗ ਬੈਠੇ ਨੇ, ਛੋਟਿਆਂ ਨੇ ਸੁਣਿਆ ਹੋਵੇਗਾ। ਇੱਥੇ ਕੁੰਡ ਵੀ ਬਣਾਏ ਗਏ ਅਕਾਲ ਤਖਤ ਤੇ, ਮਰਨ ਵਰਤ ਵੀ ਰੱਖੇ ਗਏ ਵੱਡੀਆਂ ਵੱਡੀਆਂ ਹਸਤੀਆਂ ਵੱਲੋਂ। ਮੈਂ ਨਾਂ ਨਹੀਂ ਲੈ ਰਿਹਾ, ਪੁਰਾਣੇ ਸਾਰੇ ਜਾਣਦੇ ਸੀ, ਪਰ ਉਹ ਛੱਡ ਦਿੱਤੇ ਗਏ। ਕੌਮ ਦੀ ਹਾਸੋਹੀਣੀ ਹਾਲਤ ਬਣ ਗਈ ਸੀ। ਸਚਾਈ ਨੂੰ ਸਦਾ ਮੰਨਣਾ ਚਾਹੀਦਾ ਹੈ। ਜੇ ਦਰਸ਼ਨ ਸਿੰਘ ਫੇਰੂਮਾਨ 74 ਦਿਨ ਨਾ ਵਰਤ ਰੱਖਦਾ ਤੇ ਲੋਕ ਟਿਚਰਾਂ ਕਰਨ ਲੱਗ ਪਏ ਸੀ ਵੀ ਸਿੱਖਾਂ ਦੀ ਅਰਦਾਸ ਸ਼ੱਕਵਾਦੀ ਹੈ।
ਵੱਡਾ ਯਾਦ ਦੇ ਨਾਲ ਨਾ ਕੋਈ ਹੋਵੇ, ਵੱਡਾ ਉਹ ਜੋ ਕਿਸੇ ਲਈ ਮਰਨ ਜਾਣੇ। ਰੋਂਦਾ ਵੇਖ ਕੇ ਕਿਸੇ ਨੂੰ ਤੜਫ ਉੱਠੇ, ਦਿਲ ਤੇ ਕਿਸੇ ਦੇ ਦਰਦ ਨੂੰ ਜਰਨ ਜਾਣੇ।
ਦੇਸ਼ ਕੌਮ ਨੂੰ ਪਵੇ ਜੇ ਲੋੜ ਉਹਦੀ, ਦੇਸ਼ ਕੌਮ ਨੂੰ ਪਵੇ ਜੇ ਲੋੜ ਉਹਦੀ, ਲਾੜੀ ਮੌਤ ਨੂੰ ਹੱਸ ਕੇ ਵਰਨ ਜਾਣੇ।
ਨਿਰਾ ਮੂੰਹ ਦੇ
ਨਾਲ ਨਾ ਜੋਸ਼ ਦੱਸੇ, ਪਰ ਕੁਝ ਹੱਥਾਂ ਦੇ ਨਾਲ ਵੀ ਕਰਨ ਜਾਣੇ।
ਮੂੰਹ ਨਾਲ ਜੋਸ਼ ਰੱਖਣ ਵਾਲੇ ਨੀਤੀਵਾਨ ਬਦਲ ਜਾਂਦੇ ਰਹੇ ਪੈਂਤੜੇ, ਪਰ ਬਾਬਾ ਜਰਨੈਲ ਸਿੰਘ ਨੇ ਇੱਕ ਉਹ ਗੱਲ ਕਹੀ ਜਿਹੜੀ ਭੁੱਲਣੀ ਨਹੀਂ ਚਾਹੀਦੀ ਸਾਨੂੰ। ਨੌਜਵਾਨੀ ਉਹਨਾਂ ਨਾਲ ਜੁੜੀ ਹੈ, ਪਰ ਆਹ ਗੱਲ ਜ਼ਰੂਰ ਚੇਤੇ ਰੱਖਿਓ। ਉਹਨਾਂ ਨੇ ਕਿਹਾ ਸੀ ਮੰਜੀ ਸਾਹਿਬ ਦੀ ਸਟੇਜ ਤੋਂ, ਭਾਈ ਮੇਰੀ ਕੌਮ ਦੇ ਵਾਰਸੋ, ਜੇ ਅਨੰਦਪੁਰ ਦੇ ਮਤੇ ਤੋਂ ਘੱਟ ਕੋਈ ਲੀਡਰ ਸਮਝੌਤਾ ਕਰੇ ਤੇ ਗੋਲੀ ਮਾਰ ਦਿਓ, ਜੇ ਭਿੰਡਰਾਂ ਵਾਲਾ ਸਮਝੌਤਾ ਕਰੇ ਤੇ ਮੇਰੀ ਛਾਤੀ ਵਿੱਚ ਗੋਲੀ ਮਾਰਿਓ। ਬਾਬਾ ਜਰਨੈਲ ਸਿੰਘ ਨੇ ਗੱਲ ਆਖੀ ਸੀ। ਜਿਹੜੀ ਗੱਲ ਕਰਨੀ ਉਹ ਨਿਭਾਉਣੀ ਹੈ। ਆਹ ਸ਼ੇਰ ਤਾਂ ਉਹਨਾਂ ਨੂੰ ਮੱਥਾ ਟੇਕਿਆ ਗਿਆ ਹੈ ਭਈ ਉਹ ਕਰਨੀ ਦੇ ਪੂਰੇ ਸਨ।